ਚਲੋ, ਓਕੇ।
ਇਹ ਜਿਹੜੇ ਪੱਥਰ ਆ ਨਾ, ਇਹ ਕਲਰ ਕਲਰ ਕੀਤੇ ਆ। ਤੇ ਜਿਸ ਤਰ੍ਹਾਂ ਮੇਰਾ ਨਾਮ ਹੈਗਾ ਆ ਤੇ ਆਪਣਾ ਨਾਮ ਇਹਨਾਂ ਦਾ, ਤੇ ਲਵ ਰਾਜ, ਲਵ ਰਾਜ ਮੇਰਾ ਨਿਕਨੇਮ ਆ, ਲਵ ਤੇ ਰਾਜ ਇਹਨਾਂ ਦਾ ਨਾਮ ਆ, ਲਵਰਾਜ, ਲਵਲੀ ਤੋਂ ਲਵਰਾਜ। ਸਾਡਾ ਨਾਮ ਇਹਨਾਂ ਨੇ ਫਿਰ ਪੱਥਰ ਤੇ ਬਣਾਇਆ ਕਲਰ ਕਰਕੇ ਕਿ ਰੰਗ ਬਰੰਗੇ, ਕਿ ਅਸੀਂ ਇਸ ਤਰ੍ਹਾਂ ਬਣਾਈਏ ਕਿ ਸੋਹਣਾ ਲੱਗੇ, ਕਿ ਅੱਜ ਦੀ ਜਿਹੜੀ ਆ ਦੀਵਾਲੀ ਉਹ ਸਾਡੀ ਯਾਦਗਾਰ ਦੀਵਾਲੀ ਬਣੇ। ਤੇ ਬਹੁਤ ਵਧੀਆ ਲੱਗ ਰਿਹਾ ਆ, ਮੈਨੂੰ ਬਹੁਤ ਸੋਹਣਾ ਲੱਗ ਰਿਹਾ ਆ ਕਿ ਇਹਨਾਂ ਨੇ ਇੰਨਾ ਸੋਚਿਆ, ਕਿਉਂਕਿ ਮੈਨੂੰ ਇੱਕਦਮ ਹੀ ਕਹਿ ਤਾ ਕਿ ਚਲੋ ਆ ਜਾਓ, ਮੈਂ ਪੱਥਰ ਕਲਰ ਕੀਤੇ ਹੋਏ ਆ, ਉੱਥੇ ਮੈਂ ਨਾਮ ਲਿਖਣਾ ਆ। ਤੇ ਇਹ ਤੋਂ ਬਾਅਦ ਉੱਪਰ ਜਿਹੜੀਆਂ ਲਾਈਟਸ ਵਗੈਰਾ ਲਗਾਈਆਂ ਤੇ ਹੁਣ ਸ਼ਾਈਨ ਇਹਨਾਂ ਦੀ ਅਲੱਗ ਆ। ਹੁਣ ਉਧਰਲੇ ਪਾਸੇ ਰੰਗੋਲੀ ਤਿਆਰ ਕਰਨੀ ਆ ਤੇ ਅੱਜ ਦੇ ਵਲੌਗ ਦੀ ਜਿਹੜੀ ਆ ਸ਼ੁਰੂਆਤ ਆ।
ਮਿੱਤਰ ਪਿਆਰਿਓ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਆਰਿਓ, ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ, ਢੇਰ ਸਾਰੀਆਂ, ਕਿਉਂਕਿ ਮੈਨੂੰ ਪਤਾ ਦੀਵਾਲੀ ਦੀ ਕੀਮਤ ਆਪਣੇ ਪਰਿਵਾਰ ਨਾਲ ਕਿੰਨੀ ਹੁੰਦੀ ਹੈ। ਅੱਜ ਮੈਂ 10 ਸਾਲ ਬਾਅਦ, ਇੱਦਾਂ ਨਹੀਂ ਕਿ ਮੈਂ ਆਇਆ ਦੋ ਤਿੰਨ, ਜਾਣੀ ਕਿ 10 ਸਾਲਾਂ 'ਚ ਮੈਂ ਦੋ ਤਿੰਨ ਵਾਰੀ ਆਇਆ, ਲੇਕਿਨ ਇਹਨਾਂ ਤਿਉਹਾਰਾਂ 'ਚ ਨਹੀਂ ਆਇਆ ਮੈਂ। ਜਿੱਦਾਂ ਦੁਸਹਿਰਾ ਹੋ ਗਿਆ, ਕਰਵਾ ਚੌਥ ਦਾ ਵਰਤ ਹੋ ਗਿਆ, ਦੀਵਾਲੀ ਹੋ ਗਈ, ਇਹਨਾਂ 'ਚ ਨਹੀਂ ਮੈਂ ਆਇਆ ਨਾ। ਮੈਂ ਹਮੇਸ਼ਾ ਇਹ ਦਸੰਬਰ ਜਨਵਰੀ 'ਚ ਤਾਂ ਆਉਂਦਾ ਨਾ ਜੀ।
ਹਾਂ, ਤਿਉਹਾਰਾਂ ਦੇ ਵਿੱਚ।
ਤਿਉਹਾਰਾਂ ਦੇ ਵਿੱਚ, ਜਾਣੀ ਕਿ ਉਹ ਵੀ ਤਿਉਹਾਰ ਚਲੋ ਵਧੀਆ ਹੁੰਦੇ, ਉਹ ਹੁੰਦੇ ਸਿਆਲੂ ਤਿਉਹਾਰ, ਇਹ ਹੈ ਗਰਮੀਆਂ ਦੇ ਤਿਉਹਾਰ, ਠੀਕ ਹੈ ਜੀ। ਤੇ ਦੇਖੋ ਹੁਣ ਮੈਡਮ ਜੀ ਹੁਣੀ, ਦੇਖੋ ਹੁਣ ਕਿੰਨੀ ਸੋਹਣੀ ਰੰਗੋਲੀ ਬਣਾਉਂਦੇ, ਠੀਕ ਹੈ ਜੀ। ਬਾਕੀ ਤੁਸੀਂ ਆਹ ਦੇਖ ਲਓ ਪਏ, ਮੈਂ ਘਰ ਨੂੰ ਜਿੰਨੀ ਕੁ ਹੋਇਆ ਉਨੇ ਕੁ ਮਤਲਬ ਕੀਤਾ ਹੈਗਾ, ਸ਼ਾਈਨ ਸ਼ਾਈਨ ਜਿਹਾ ਕੀਤਾ, ਠੀਕ ਹੈ ਜੀ। ਆਹ ਦੇਖ ਲਓ ਮਤਲਬ ਹੈ ਨਾ ਜੀ। ਤੇ ਦੀਵਾਲੀ, ਵਾਹ ਜੀ ਵਾਹ। ਇਹ ਸਭ ਮੈਂ ਲਾਈਟਾਂ ਆਪ ਹੀ ਲਗਾਈਆਂ ਨਾ ਜੀ, ਆਪ ਹੀ ਸਾਰਾ ਕੁਛ ਜਾਣੀ ਕਿ ਹੈ ਨਾ ਜੀ। ਤੇ ਮਤਲਬ ਲੋਕੀ ਦੀਵਾਲੀ ਦਾ ਪੂਰਾ ਫਨ ਕਰ ਰਹੇ ਆ, ਹਾਂਜੀ, ਸਾਰੇ ਜਣੇ, ਠੀਕ ਹੈ ਜੀ। ਤੇ ਬਾਕੀ ਲਾਈਟਾਂ ਵੱਲ, ਲਾਈਟਾਂ ਦੀ ਐਨ ਮੈਂ ਕੀਤੀ ਉਹ ਸਾਰਾ ਜੋ ਵੀ ਐਨ ਵਧੀਆ ਕਰਕੇ, ਠੀਕ ਹੈ ਜੀ। ਆਹ ਮੈਨੂੰ ਤਾਂ ਸੋਹਣਾ ਲੱਗਾ ਲਵ ਰਾਜ। ਲਵ ਮੇਰੀ ਵਾਈਫ ਦਾ ਨਾਂ, ਰਾਜ ਮੇਰਾ, ਮੈਂ ਜਿੱਦਾਂ ਮੇਰਾ ਹੈਗਾ ਰਾਜ ਕੁਮਾਰ, ਵੈਸੇ ਉਹਨਾਂ ਦਾ ਪੱਕਾ ਨਾਮ ਤਾਂ ਹੋਰ ਡਿਫਰੈਂਟ ਆ। ਲਵ ਮੈਨੂੰ ਚੰਗਾ ਲੱਗਦਾ ਨਾ, ਜਦੋਂ ਮੈਂ ਆਵਾਜ਼ ਮਾਰਦਾ ਲਵ, ਹੈ ਨਾ, ਇੱਦਾਂ ਇੱਦਾਂ ਚੰਗਾ ਲੱਗਦਾ ਨਾ ਜੀ। ਤੇ ਦੇਖ ਲਓ ਲਾਈਟ ਹੈ ਨਾ ਜੀ। ਮੈਂ ਤਾਂ ਇਹ ਅਰਦਾਸ ਕਰਦਾ ਹੁੰਦਾ, ਪਰਮਾਤਮਾ ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ, ਪਰਿਵਾਰ ਦੀ ਇਕਜੁੱਟਤਾ, ਹਸਬੈਂਡ ਐਂਡ ਵਾਈਫ ਦਾ ਪਿਆਰ, ਬੱਚਿਆਂ ਦਾ ਪਿਆਰ, ਹੈ ਨਾ ਜੀ। ਤੇ ਕਦੋਂ ਵੀ ਆਪਾਂ ਕਦੇ ਗੱਲਬਾਤ ਕਰਦੇ ਹਾਂ ਨਾ ਜੀ, ਤੇ ਆਪਾਂ ਇਹੀ ਗੱਲ ਹਮੇਸ਼ਾ ਕਰੀਦੀ ਹੈ ਵੀ ਸਭ ਤੋਂ ਵੱਡਾ ਕੀ ਹੈ? ਪਰਿਵਾਰ।
ਤੁਸੀਂ ਦੇਖ ਲਓ ਹੁਣ ਜ਼ਮਾਨਾ ਕਿੱਦਾਂ ਦਾ ਆ ਗਿਆ ਵੀ ਕਿੰਨੀਆਂ ਤੁਸੀਂ ਇੰਟਰਵਿਊ ਦੇਖਦੇ ਆ ਟੀਵੀ 'ਚ, ਹੈ ਨਾ ਜੀ, ਫੇਸਬੁੱਕ ਆ, ਯੂਟਿਊਬ ਆ, ਕਿੰਨਾ ਕੁਛ ਆਉਂਦਾ। ਸਭ ਦੇ ਵਿੱਚ ਇਹੀ ਆ ਮਹਾਨ ਪਿਆਰ। ਜਿਹੜਾ ਪਰਿਵਾਰ ਖੁਸ਼ ਹੋ ਨਾ ਜੀ, ਬਸ ਉੱਥੇ ਕਿਆ ਬਾਤਾਂ, ਹੈ ਨਾ ਜੀ। ਬੱਚੇ ਕਹਿਣ ਕਾਰ ਆ, ਵਾਈਫ ਚੰਗੀ ਆ, ਹਸਬੈਂਡ ਚੰਗਾ, ਉੱਥੇ ਤਾਂ ਮਤਲਬ ਸਵਰਗ ਆ, ਰੱਬੇ ਵਸਦਾ।
ਸਵਰਗ ਆ। ਹਾਂਜੀ।
ਕੀ ਖਿਆਲ ਮੈਡਮ ਜੀ?
ਬਿਲਕੁਲ, ਬਿਲਕੁਲ।
ਤੇ ਮਤਲਬ ਕਹਿਣ ਦਾ ਇਹ ਹੈਗਾ ਵੀ ਆਹ ਦੇਖੋ।
ਕਮਾਈਆਂ ਸਾਡੀਆਂ, ਜੋ ਵੀ ਸਾਡੀਆਂ ਐਫਰਟਸ ਹੈਗੇ ਨਾ ਪੂਰੇ, ਇਹ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਸਾਡੀ ਫੈਮਿਲੀ ਦੇ ਵਿੱਚ ਖੁਸ਼ੀਆਂ ਆ।
ਹਾਂ।
ਅਗਰ ਪਰਿਵਾਰ ਖੁਸ਼ ਆ ਤੇ ਸਭ ਕੁਛ ਆ, ਅਗਰ ਪਰਿਵਾਰ ਹੀ ਖੁਸ਼ ਨਹੀਂ ਆ ਤਾਂ ਰੁੱਖੀ ਮਿੱਸੀ ਰੋਟੀ ਖਾ ਕੇ ਵੀ ਨਾ।
ਪੈਸੇ ਦੀ ਕੋਈ ਵੀ ਇੰਪੋਰਟੈਂਸ ਹੈ ਨਹੀਂ ਅਗਰ ਤੁਹਾਡੇ ਘਰ 'ਚ ਕਲਾ ਕਲੇਸ਼ ਹੋਆ ਨਾ, ਇੱਦਾਂ ਦਾ ਕੁਛ ਵੀ ਹੈਗਾ। ਤੇ ਦੇਖ ਲਓ, ਅਸੀਂ ਸੱਤ ਸਮੁੰਦਰੋਂ ਪਾਰ ਵੀ ਏਡੀ ਦੂਰ ਜਾਂਦੇ ਹਾਂ, ਲੇਕਿਨ ਉੱਥੇ ਵੀ ਦੇਖੋ ਉਹ ਜਿਹੜੇ ਲੋਕ ਆ ਨਾ ਜੀ, ਆਪਣੇ ਪਰਿਵਾਰ ਪ੍ਰਤੀ ਇੰਨੇ ਕੁ ਡੈਡੀਕੇਟ ਹੋ ਨਾ ਜੀ, ਕਿਆ ਬਾਤਾਂ ਹੈ ਨਾ ਜੀ।
ਗੋਰੇ।
ਇਟਾਲੀਅਨ ਲੋਕ, ਗੋਰੇ ਜਾਣੀ ਕਿ। ਤੇ ਚਲੋ, ਪਰਮਾਤਮਾ ਮਿਹਰ ਕਰੇ। ਅਜੇ ਦੇਖੋ ਅਸਮਾਨ ਥੋੜ੍ਹਾ ਜਿਹਾ ਹਾਲੇ ਯਾਨੀ ਕਿ ਪਟਾਕਿਆਂ ਦੀ ਗਹਿਮਾ ਗਹਿਮੀ ਹਾਲੇ ਹੋਈ ਨਹੀਂ ਹੈਗੀ, ਹੋ ਜਾਊਗੀ ਜਿੱਦਾਂ, ਹੈ ਨਾ ਜੀ। ਦੇਖੋ ਜੀ, ਸਾਰਾ ਕੁਛ ਮੈਂ ਮਤਲਬ ਕਹਿਣ ਦਾ ਕੀਤਾ। ਤੇ ਆਹ ਦੇਖ ਲਓ, ਪਰਮਾਤਮਾ ਦੀ ਕਿਰਪਾ। ਹੇ ਪਰਮ ਪਿਤਾ ਪਰਮਾਤਮਾ ਜੀ, ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ, ਸਭ ਨੂੰ ਵਧੀਆ ਕੰਮਕਾਰ, ਵਧੀਆ ਲਾਈਫ। ਹੇ ਪ੍ਰਭੂ, ਸਭ ਨੂੰ ਮਤਲਬ ਨਾ ਵਧੀਆ ਲਾਈਫ, ਵਧੀਆ ਖਾਣਾ ਪੀਣਾ, ਵਧੀਆ ਪਰਿਵਾਰ, ਵਧੀਆ ਐਵਰੀਥਿੰਗ ਹੈ ਨਾ, ਗੁੱਡ ਚਾਹੀਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਹੈ ਨਾ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ, ਹੈ ਨਾ ਜੀ। ਤੇ ਮਤਲਬ ਕਹਿੰਦਾ, ਦੇਖੋ ਹੁਣ ਤੁਸੀਂ ਕ੍ਰਿਸ਼ਨ ਮਹਾਰਾਜ ਜੀ ਦੀ ਉਹੀ ਫੋਟੋ ਆ ਪਿਆਰਿਓ, ਜਿਹੜੀ ਸਾਨੂੰ ਕੂੜੇ ਦੇ ਢੇਰ ਚੋਂ ਮਿਲੀ ਸੀ, ਯਾਨੀ ਕਿ ਕਬਾੜੀਏ ਕਬਾੜ ਇਕੱਠਾ ਕਰਕੇ ਲੈ ਕੇ ਆਏ ਸੀਗੇ। ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਉੱਥੇ ਖੜ੍ਹਾ ਸੀਗਾ ਤਾਂ ਫੋਟੋ ਟੁੱਟੀ ਹੋਈ ਸੀ, ਮਤਲਬ ਫੋਟੋ ਦਾ ਜਿਹੜਾ ਨਾ ਮਤਲਬ ਪੇਜ ਸੀਗਾ, ਉਹ ਸਾਰਾ ਸਹੀ ਸੀਗਾ, ਲੇਕਿਨ ਉੱਦਾਂ ਸਾਰੀ ਟੁੱਟੀ ਹੋਈ, ਬਹੁਤ ਬੁਰਾ ਹਾਲ ਸੀ ਇਹਦਾ। ਤੇ ਮੈਂ ਤਾਂ ਚੱਕੀ ਚੱਕ ਕੇ ਲਿਆਇਆ, ਫਿਰ ਹੁਸ਼ਿਆਰਪੁਰ ਜਾ ਕੇ ਮੈਂ ਮਤਲਬ ਇਹਨੂੰ ਸਿਸਟਮ ਬਾਰੇ ਕੀਤਾ, ਜਿੱਦਾਂ ਕਹਿ ਲਓ ਵੀ ਇਹਨੂੰ ਬਣਾਇਆ, ਹੈ ਨਾ। ਤੇ ਆਹ ਦੇਖੋ, ਮੈਨੂੰ ਬਹੁਤ ਪਿਆਰੀ ਫੋਟੋ ਲੱਗਦੀ ਹੈ ਨਾ ਜੀ। ਇੱਕ ਦਿਨ ਬਾਬਾ ਦੀਪ ਸਿੰਘ ਜੀ ਵੀ ਮਹਾਰਾਜ ਪਿਆਰੇ, ਹੈ ਨਾ ਜੀ, ਬਹੁਤ ਕਿਰਪਾ, ਬਹੁਤ ਕਿਰਪਾ ਪਰਮਾਤਮਾ ਸਭ ਨੂੰ ਕਿਰਪਾ ਦੇ ਰੱਖੀ, ਸਭ ਤੇ, ਸਭ ਦੇ ਪਰਿਵਾਰਾਂ 'ਚ ਤੰਦਰੁਸਤੀਆਂ, ਸਭ ਦੀਆਂ ਦੀਵਾਲੀਆਂ, ਲੋਹੜੀਆਂ, ਹੋਲੀਆਂ, ਸਭ ਦੀਆਂ ਮੇਰੇ ਪਰਮ ਪਿਤਾ ਪਰਮਾਤਮਾ ਜੀ ਚੰਗੀ ਤਰ੍ਹਾਂ ਮਤਲਬ ਨਾ ਖੁਸ਼ੀਆਂ ਨਾਲ ਸਾਰਾ ਕੁਛ ਹੋਵੇ ਨਾ ਜੀ। ਤੇ ਬਾਕੀ ਦੇਖਦੇ ਹਾਂ ਹੁਣ ਮੈਡਮ ਜੀ, ਪਹਿਲਾਂ ਮੈਡਮ ਜੀ ਨੇ ਕਿੰਨਾ ਕੁ ਕਰ ਲਿਆ ਹੈਗਾ ਨਾ ਜੀ।
ਤੇ 10 ਸਾਲਾਂ ਬਾਅਦ ਦੀਵਾਲੀ ਹੈ, ਮੈਨੂੰ ਬਹੁਤ ਸੋਹਣਾ ਜਿਹਾ ਲੱਗਦਾ ਨਾ। ਤੇ ਬਸ ਕੋਈ ਪਰਮਾਤਮਾ ਦਾ ਅੰਜਲ ਹੁੰਦਾ ਹੈ ਨਾ ਜੀ, ਜਿੱਦਾਂ ਖਾਣਾ ਪੀਣਾ ਆਪਾਂ ਜੋ ਵੀ ਆ। ਮੈਨੂੰ ਦੇਖ ਲਓ, 4 ਮਹੀਨੇ ਹੋਏ ਜੀ ਆਏ ਨੂੰ, ਤੇ ਮੈਂ 2 ਮਹੀਨੇ ਹੋਏ, ਮੈਂ ਅੱਜ ਚੱਲ ਜਾਣਾ, ਕੱਲ੍ਹ ਚੱਲ ਜਾਣਾ, ਅੱਜ ਚੱਲ ਜਾਣਾ, ਕੱਲ੍ਹ ਚੱਲ ਜਾਣਾ। ਫੇਰ ਕਿਤੇ ਚਲੋ ਰਹਿ ਲਓ ਨਾ ਜੀ। ਤੇ ਬਾਕੀ ਦੇਖੋ ਕਿੱਦਾਂ ਨਾ ਜੀ। ਦੇਖੋ ਮੈਡਮ ਜੀ ਨੇ ਰੰਗੋਲੀ ਇੰਨੀ ਕੁ ਬਣਾ ਲਈ ਆ। ਤੁਸੀਂ ਇਹ ਦੇਖੋ ਭਈ ਕੱਲ੍ਹ ਮੈਡਮ ਜੀ ਸਕੂਲੇ ਵੀ ਮੈਡਮ ਜੀ ਬਣਾ ਕੇ ਕੱਲ੍ਹ ਆਏ ਸੀ?
ਹਾਂਜੀ, ਹਾਂਜੀ।
ਬੱਚਿਆਂ 'ਚ?
ਹਾਂਜੀ।
ਉਹਦੀ ਕੋਈ ਫੋਟੋ ਫਾਟੋ ਖਿੱਚੀ ਸੀ?
ਹਾਂਜੀ।
ਅੱਛਾ, ਠੀਕ ਹੈ। ਮੈਡਮ ਜੀ ਬਹੁਤ ਡੈਡੀਕੇਟਡ ਵਾ ਜੀ ਪਰਿਵਾਰ ਪ੍ਰਤੀ। ਮੈਂ ਤਾਂ ਦੇਖ ਕੇ ਹੈਰਾਨ ਹੋ ਜਾਂਦਾ, ਹੈਰਾਨ। ਮਤਲਬ ਇੰਨਾ ਕੁ ਹੈਰਾਨ ਪਸੰਦ ਆ, ਇੰਨੇ ਡੈਡੀਕੇਟ, ਇੰਨੇ ਡੈਡੀਕੇਟ।
ਇਹ ਜਿਹੜਾ ਜਨਮ ਆ ਨਾ, ਇਹ ਵਾਰ-ਵਾਰ ਨਹੀਂ ਮਿਲਦਾ ਹੈਗਾ।
ਜੀ, ਗੁੱਡ।
ਤੇ ਚਲੋ, ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਪਰ ਉਹਨੂੰ ਸਟ੍ਰੈਸ ਨਹੀਂ ਲੈਣਾ ਚਾਹੀਦਾ।
ਜੀ।
ਅਗਰ ਅਸੀਂ ਸਟ੍ਰੈਸ ਲਵਾਂਗੇ ਤਾਂ ਸਾਡਾ ਜੀਣਾ ਮੁਸ਼ਕਲ ਹੋ ਜਾਂਦਾ ਆ।
ਜੀ।
ਤੇ ਜੀਵਨ ਨੂੰ ਜਿੰਨਾ ਅਸੀਂ ਖੁਸ਼ੀ ਨਾਲ ਜਿਵਾਂਗੇ ਨਾ, ਉਨਾ ਹੀ ਵਧੀਆ ਆ। ਤੇ ਉਹਦੇ ਨਾਲ ਖੁਸ਼ ਰਵਾਂਗੇ ਤਾਂ ਸਟ੍ਰੈਸ ਸਾਡਾ ਘੱਟ ਜਾਣਾ ਆ।
ਹਾਂਜੀ, ਹਾਂਜੀ।
ਸਟ੍ਰੈਸ ਜਿੰਨਾ ਅਸੀਂ ਮਾਈਂਡ ਵਿੱਚ ਰੱਖੀ ਜਾਵਾਂਗੇ, ਹਾਏ ਮਰ ਗਏ, ਲੁੱਟ ਗਏ, ਉਹ ਫਿਰ ਪਰਮਾਤਮਾ ਕਿਉਂਕਿ ਦੁੱਖ ਦਿੰਦਾ ਆ, ਹਨਾ?
ਦੇਖੋ, ਮੈਂ ਨਾ ਮੈਡਮ ਜੀ ਹੁਣਾਂ ਨੂੰ, ਮੈਡਮ ਜੀ ਹਮੇਸ਼ਾ ਮੈਨੂੰ, "ਸਾਹਿਬ ਜੀ, ਸਾਹਿਬ ਜੀ, ਚਾਹ ਪੀਣੀ ਸਾਹਿਬ ਜੀ, ਪਾਣੀ ਪੀਣਾ ਸਾਹਿਬ ਜੀ, ਇੱਦਾਂ ਸਾਹਿਬ ਜੀ, ਇੱਦਾਂ।" ਮੈਨੂੰ ਹਮੇਸ਼ਾ ਮੋਟੀਵੇਟ ਕਰਦੇ ਆ, ਕੋਈ ਗੱਲ ਹੋ ਜਾਊ ਕੰਮ। ਮੈਂ ਕਹਿਣਾ ਜੀ ਆਹ ਕੰਮ। ਤੇ ਅਸੀਂ ਕੋਈ ਫੂਸੀ ਬੰਬ ਲੈ ਕੇ ਆਉਣੇ ਨਾ, ਜਾਂ ਛੋਟੇ ਛੋਟੇ ਸੱਪ ਕੱਢਣੇ, ਉਹ ਤੀਲਾਂ ਬਹੁਤ ਨਾਲ ਫੂਕ ਹੁੰਦੀਆਂ ਸੀ, ਕਿਉਂਕਿ ਸੱਪ ਇੱਦਾਂ ਹੁੰਦੇ ਸੀ ਵੀ ਸੱਪ ਉਹ ਗੋਲੀ ਨੂੰ ਅੱਗੇ ਨਹੀਂ ਲੱਗਦੀ ਹੁੰਦੀ ਸੀ ਨਾ ਜੀ। ਇਹ ਹੈ ਜੀ ਮੇਰਾ ਪਿੰਡ, ਮੇਰਾ ਗਰਾਂ ਹੈ ਜੀ ਪਿਆਰਿਓ। ਇਹਨਾਂ ਗਲੀਆਂ 'ਚ, ਇਹਨਾਂ ਸੜਕਾਂ 'ਤੇ ਅਸੀਂ ਉਹ ਟਾਇਰ ਚਲਾ ਚਲਾ ਕੇ, ਉਹ ਹੁੰਦੇ ਨੀ ਸਾਈਕਲ ਦੇ ਟਾਇਰ, ਜਦੋਂ ਘਸ ਜਾਣੇ, ਪਾੜ ਜਾਣੇ, ਫਿਰ ਅਸੀਂ ਉਹ ਟਾਇਰ, ਡੰਡਾ ਜਿਹਾ ਲੈ ਕੇ ਬਸ ਦੌੜੀ ਜਾਣਾ, ਦੌੜੀ ਜਾਣਾ, ਦੌੜੀ ਜਾਣਾ, ਦੌੜੀ ਜਾਣਾ। ਦੇਖ ਲਓ, ਕੋਈ ਥਕਾਵਟ ਨਹੀਂ ਹੁੰਦੀ ਸੀ ਨਾ ਜੀ। ਬਹੁਤ ਸੋਹਣਾ, ਬਹੁਤ ਸੋਹਣਾ ਮਤਲਬ ਅਸੀਂ ਕੀਤਾ ਸਾਰਾ ਕੁਛ ਨਾ ਜੀ। ਤੇ ਚਲੋ, ਪਰਮਾਤਮਾ ਇੱਦਾਂ ਰੱਖੇ ਸਭ ਦੀਆਂ ਘਰਾਂ 'ਚ ਬਰਕਤਾਂ, ਘਰਾਂ 'ਚ ਖੁਸ਼ੀਆਂ ਖੇੜੇ। ਮੈਨੂੰ ਬਹੁਤ ਚੰਗਾ ਲੱਗਦਾ ਨਾ ਜਦੋਂ ਕਿਸੇ ਦਾ ਪਰਿਵਾਰ ਜਾ ਕੇ ਤਰੱਕੀ ਕਰਦਾ, ਖੁਸ਼ ਹੁੰਦਾ ਨਾ। ਲਓ ਜੀ ਪਿਆਰਿਓ, ਦੀਵੇ ਅਸੀਂ ਤਿਆਰ ਕਰ ਲਏ ਸੀ, ਸਰ੍ਹੋਂ ਤੇਲ ਪਾ ਕੇ, ਬੱਤੀਆਂ ਲਾ ਕੇ ਤੇ ਇਹਨਾਂ ਨੂੰ ਮਤਲਬ ਜਗਾ ਤਾ ਸੀ। ਤੇ ਹੁਣ ਮੈਡਮ ਜੀ ਮਤਲਬ ਵਧੀਆ ਜਿਹੜੀ ਰੰਗੋਲੀ ਬਣਾਈ ਸੀ ਨਾ ਜੀ, ਉਹਦੇ ਉੱਪਰ ਸਜਾ ਰਹੇ ਆ, ਠੀਕ ਹੈ ਜੀ। ਦੇਖ ਲਓ, ਵਾਹ ਜੀ ਵਾਹ, ਕਿਆ ਬਾਤ ਆ, ਵਾਹ ਜੀ। ਇਹ ਕੰਮ ਸਾਰੇ ਪਿਆਰਿਓ ਸ਼ੌਂਕ ਨਾਲ ਹੁੰਦੇ ਆ, ਕਿਉਂਕਿ ਦੀਵਾਲੀ ਦੇ ਤਿਉਹਾਰ 'ਤੇ, ਖੁਸ਼ੀਆਂ ਦੇ ਤਿਉਹਾਰ 'ਤੇ ਰੰਗੋਲੀ ਵਾਕਿਆ ਰੰਗੋਲੀ ਆ, ਹੈਂ। ਸੱਤਾਂ ਰੰਗਾਂ ਦੀ ਰੰਗੋਲੀ ਹੈ ਮੈਡਮ ਜੀ?
ਹਾਂਜੀ।
ਸੱਤਾਂ ਰੰਗਾਂ ਰੰਗੋਲੀ ਨੂੰ ਰੰਗੋਲੀ ਕਹਿੰਦੇ ਆ। ਜਾਂ ਰਲ ਮਿਲ ਕੇ ਪਿਆਰ ਮੁਹੱਬਤ ਨਾਲ ਰਹਿਣਾ, ਇਹ ਵੀ ਰੰਗੋਲੀ ਨਿਸ਼ਾਨੀ ਹੁੰਦੀ ਆ। ਬਿਲਕੁਲ। ਹਾਂਜੀ, ਆਹ ਦੇਖੋ ਮੈਡਮ, ਓਹੋ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਕੀ ਕਰਨਾ ਕੋਠੀਆਂ ਕਾਰਾਂ ਨੂੰ, ਜੇ ਘਰਾਂ ਵਿੱਚ ਪਿਆਰ ਨਹੀਂ। ਪਿਆਰ ਮੁਹੱਬਤ, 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 ਪਿਆਰ ਮੁਹੱਬਤ। ਮੁਹੱਬਤ ਕਾ ਨਾਂ ਹੀ ਜ਼ਿੰਦਾ ਦਿਲੀ, ਮੁਹੱਬਤ ਕਾ ਨਾਂ ਹੀ ਜ਼ਿੰਦਾ ਦਿਲੀ ਹੈ। ਪਰਮਾਤਮਾ ਸਭ ਦੇ ਕਾਰਜ ਸਵਾਰੇ ਮੇਰਾ ਵਾਹਿਗੁਰੂ, ਸਭ ਦੀ ਜੈ ਜੈਕਾਰ ਹੋਵੇ ਪ੍ਰਭੂ। ਤੂੰ ਹੀ ਤੂੰ, ਤੂੰ ਹੀ ਤੂੰ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ ਮੇਰੇ ਮਾਲਕ। ਪਰਮਾਤਮਾ ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ, ਹੇ ਪ੍ਰਭੂ, ਤੂੰ ਹੀ ਲੈ ਕੇ ਸੱਚੇ ਪਾਤਸ਼ਾਹ ਜੀ। ਹਾਂਜੀ ਪਿਆਰਿਓ, ਆਹ ਦੇਖ ਲਓ ਪਾਰਕ ਦੇ ਵਿੱਚ ਅਸੀਂ ਨਾ ਜੀ ਐਨ ਕਰਤਾ ਓਕੇ ਕੰਮ। ਵਾਹ ਜੀ ਵਾਹ। ਠੀਕ ਹੈ ਜੀ। ਪਰਮਾਤਮਾ ਮਿਹਰ ਕਰੇ, ਸਤਿਗੁਰੂ ਦਾਸ ਮਨ ਸੱਚੇ ਪਾਤਸ਼ਾਹ, ਸਭ ਦਾ ਹੀ ਭਲਾ ਹੋਵੇ। ਧੰਨ ਧੰਨ ਮੇਰੇ ਪ੍ਰਭੂ ਦਾਤਾ, ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ ਦਾਤਾ, ਮਿਹਰਾਂ ਦੇ ਸਾਈਂ ਸੱਚੇ ਪਾਤਸ਼ਾਹ, ਕਿਰਪਾ ਕਰੋ। ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਹਰ ਇੱਕ ਵਰਗ ਦੇ ਲੋਕਾਂ ਦਾ ਭਲਾ ਕੀਤਾ ਪਿਆਰਿਓ, ਹਰ ਇੱਕ ਵਰਗ ਦੇ ਲੋਕਾਂ ਦਾ, ਹਰ ਇੱਕ ਵਰਗ ਦੇ ਲੋਕਾਂ ਦਾ। ਤੇ ਆਹ ਸਾਡੀ ਖੜ੍ਹੀ ਹੈ ਘੋੜੀ, ਕਾਲੀ ਘੋੜੀ, ਕਾਲੀ ਘੋੜੀ ਇਹਨੂੰ ਕਹੀਦਾ ਜੀ, ਕਾਲੀ ਘੋੜੀ ਖੜ੍ਹੀ ਸਾਡੀ। ਇਹ ਤੇ ਵੀ 4-5 ਮਹੀਨੇ ਝੂਟੇ ਲੈ ਲਏ ਆ। ਠੀਕ ਹੈ ਜੀ, ਪਰ ਜਾਣਾ ਕਿੱਥੇ ਉਹਨਾਂ ਗੱਡੀ, ਤੁਹਾਨੂੰ ਪਤਾ ਹੀ ਹੈ ਨਾ ਜੀ। ਚਲੋ ਫਿਰ ਵੀ ਬਹੁਤ ਬਹੁਤ ਇੰਜੋਏ ਕੀਤਾ, ਵੈਰੀ ਨਾਈਸ, ਵੈਰੀ ਨਾਈਸ ਹੋ ਗਿਆ। Very nice, good. ਮੇਰੇ ਪਿਆਰਿਆ, ਸਭ ਨੂੰ ਖੁਸ਼ੀਆਂ ਦਵੀਂ। ਦੇਖ ਲਓ ਪਿਆਰਿਓ, ਵਾਹ ਜੀ ਵਾਹ। Okay, thank you. ਲਓ ਜੀ ਪਿਆਰਿਓ, ਦੀਵੇ ਮੈਡਮ ਜੀ ਨੇ ਕੋਠੇ ਤੇ ਲਾਤੇ ਆ। ਵਾਹ ਵਾਹ। ਲਓ ਮੈਡਮ ਜੀ, ਹੋ ਗਿਆ ਕੰਮ ਸਾਰਾ ਦੀਵਾਲੀ ਦਾ?
ਹਾਂਜੀ।
ਸਭ ਕੁਝ ਹੋ ਗਿਆ।
ਦੀਵੇ ਲੱਗ ਗਏ ਆ, ਹੁਣ ਥੋੜ੍ਹਾ ਕੁਛ।
ਮੈਂ ਨਹੀਂ, ਉੱਪਰੋਂ ਕਿੰਨਾ ਸੋਹਣਾ ਲੱਗਦਾ ਪਾਰਕ। ਵਾਹ ਜੀ ਵਾਹ, ਕਿਆ ਬਾਤ। ਇਹ ਜੀ ਸਾਡੇ ਘਰ ਦਾ ਗੇਟ ਬਾਹਰਲਾ ਹਵੇਲੀ ਆ। ਉਹ ਸਾਰੇ ਇੱਧਰ ਖੇਤ ਖੇਤ ਹੀ ਆ। ਆਹ ਰੋਡ ਆ ਸਾਡੇ। ਤੇ ਦੇਖ ਲਓ, ਸਾਰਿਆਂ ਨੇ ਵਧੀਆ ਵਧੀਆ ਲਾਈਟਿੰਗ ਕੀਤੀ ਹੋਈ ਆ। ਪਰ ਉਹ ਅੱਗੇ ਵਾਲੀਆਂ ਰੌਣਕਾਂ ਹੈ ਨਹੀਂ, ਹੈ ਨਾ ਜੀ, ਕਿਉਂਕਿ ਲੋਕੀ ਬਾਹਰ ਨੂੰ ਚਲੇ ਗਏ, ਕਿੰਨੇ ਘਰ ਬੰਦ ਵਾ ਨਾ ਜੀ। ਤੇ ਮਤਲਬ ਸਾਡੇ ਆਹ ਦੇਖ ਲਓ, ਉੱਥੇ ਇੱਕ ਉਹ ਵੀ ਘਰ ਬੰਦ ਆ, ਉਹ ਪਰਲਾ ਵੀ ਬੰਦ ਆ, ਉਹ ਵੀ ਬੰਦ, ਸਾਰੇ ਕੋਈ ਜਲੰਧਰ ਚਲ ਗਿਆ, ਕੋਈ ਇੰਗਲੈਂਡ ਚਲ ਗਿਆ, ਕੋਈ ਅਮਰੀਕਾ ਚਲ ਗਿਆ, ਕੋਈ ਇਟਲੀ ਚਲ ਗਿਆ, ਸਾਰੇ ਲੋਕ ਬਾਹਰ ਚਲੇ ਗਏ। ਅੱਗੇ ਵਾਲੀਆਂ ਮਤਲਬ ਅੱਗੇ ਵਾਲਾ ਮੈਂ ਦੇਖਦਾ ਪਿਆ, ਮੈਂ 10 ਸਾਲਾਂ ਬਾਅਦ ਆਇਆ, ਮੈਂ ਅੱਗੇ ਵਾਲਾ ਦੇਖਦਾ ਪਿਆ, ਅੱਗੇ ਵਾਲਾ ਹਿਸਾਬ ਕਿਤਾਬ ਜਿਹਾ ਹੈ ਨਹੀਂ ਜਿੱਦਾਂ ਨਾ, ਅੱਗੇ ਵਾਲੀ ਮੈਡਮ ਜੀ ਰੌਣਕ ਹੈ ਨਹੀਂ ਨਾ। ਅੱਗੇ ਧੂੰਆਂ ਹੀ ਧੂੰਆਂ ਹੁੰਦਾ, ਕਿੱਦਾਂ ਲੋਕਾਂ ਨੇ ਲੜੀਆਂ ਲਾਈਆਂ ਹੁੰਦੀਆਂ, ਕਿੱਦਾਂ ਦੇਖੋ ਹੈ ਹੀ ਨਹੀਂ। ਹਾਂ, ਕਿ ਲੋਕੀ
ਇੱਧਰ ਜਲੇਬੀ ਆ, ਇੱਧਰ ਸਮੋਸਾ ਆ।
ਹਾਂਜੀ, ਹਾਂਜੀ।
ਕਿਉਂਕਿ ਜਲੇਬੀ ਬੜੀ ਮਿੱਠੀ ਆ।
ਹਾਂ, ਵੈਰੀ ਨਾਈਸ।
ਸਮੋਸਾ ਬੜਾ ਸਪਾਈਸੀ ਆ। ਹੁਣ ਬੈਲੈਂਸ ਬਣਾਉਣੀ ਆ।
ਤੇ ਚਲੋ ਮੈਡਮ ਜੀ, ਹੁਣ ਫਿਰ ਓਕੇ ਹੈ ਨਾ ਜੀ? ਸਾਰਿਆਂ ਨੂੰ ਵਧਾਈਆਂ, ਸਾਰੇ ਖੁਸ਼ ਰਹਿਣ।
ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ। ਸਾਰਿਆਂ ਨੇ ਆਪਣਾ ਖਿਆਲ ਰੱਖਣਾ ਆ।
ਵੈਰੀ ਵੈਰੀ ਨਾਈਸ।
ਬਾਕੀਆਂ ਦਾ ਵੀ ਖਿਆਲ ਰੱਖਣਾ ਆ।
ਓਕੇ ਜੀ।
ਓਕੇ ਜੀ।
ਹੈਪੀ ਦੀਵਾਲੀ, ਹੈਪੀ ਦੀਵਾਲੀ ਸਾਰਿਆਂ, ਹੈਪੀ ਦੀਵਾਲੀ। ਓਕੇ ਜੀ, ਓਕੇ, ਓਕੇ।